ਸਕੂਲ ਚ ਆਏ ਆ ਬੱਚੇ, ਬਹੁਤ ਖੁਸ਼ ਨੇ, ਫਲਦਾਰ ਬੂਟੇ ਲਾ ਰਹੇ ਨੇ, ਨਵੇਂ ਨਵੇਂ ਬੂਟੇ, ਅੰਗੂਰ ਦੀਆਂ ਵੇਲਾਂ ਲੱਗ ਰਹੀਆਂ ਨੇ। ਸਕੂਲ ਦੇ ਵਿੱਚ ਬੜਾ ਖੁਸ਼ਹਾਲੀ ਦਾ ਮਾਹੌਲ ਹੈ।
ਬਹੁਤ ਵਧੀਆ ਆਨੰਦ ਆਇਆ ਜੀ। ਅੱਗੇ ਵੀ ਇੱਕ ਦਿਨ ਲਈ ਆਏ ਹਾਂ। ਸਾਡੇ ਸਰਦਾਰ ਸਤਿਕਾਰਯੋਗ ਸਹਿਗਲ ਸਾਹਿਬ ਤੇ ਇਹ ਸਾਡੇ ਮਤਲਬ ਇਹਨਾਂ ਨੇ ਆਖਿਆ ਬਾਬਾ ਜੀ ਉੱਥੇ ਜਾਣਾ ਵਾ, ਉੱਥੇ ਬਹੁਤ ਵਧੀਆ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਹੈ ਜਿਹੜੇ ਪਰਿਆਵਰਨ ਨੂੰ ਬਹੁਤ ਪ੍ਰੇਮ ਕਰਦੇ ਆ। ਇਹ ਅਸਲ ਵਿੱਚ ਗੱਲ ਇੱਦਾਂ ਹੁੰਦਾ ਵੀ ਜਦੋਂ ਫਿਰ ਅਸੀਂ ਵੀ ਉਹ ਉਸੇ ਰੁਚੀ ਦੇ, ਜਿਹੜਾ ਸਾਡਾ ਵੀ ਧਿਆਨ ਹੈ ਪਰਿਆਵਰਨ ਜਿਹੜਾ ਕਿਸੇ ਤਰੀਕੇ ਨਾਲ ਵੱਧ ਤੋਂ ਵੱਧ ਬਚਾਇਆ ਜਾਵੇ। ਉੱਥੇ ਨਾਲ ਅਸੀਂ ਇਹ ਬੇਨਤੀ ਕਰਦੇ ਆ ਵੀ ਜਿਹੜੇ ਵੀ ਹੁਣ ਫਾਈਕਸ ਦੇ ਬੂਟੇ ਹੋਏ ਜਾਣ, ਉਹ ਸਜਾਵਟ ਜ਼ਰੂਰ ਹੋ ਜਾਂਦੀ ਆ, ਪਰ ਉਹਦਾ ਕੋਈ ਪ- ਕੋਈ ਫਾਇਦਾ ਨਹੀਂ। ਇਸ ਕਰਕੇ ਬੇਰੀਆਂ ਲਿਆਂਦੀਆਂ ਬੜੀਆਂ ਬੜੀਆਂ ਕੀਮਤੀ, ਜਿਹਦੇ ਵਿੱਚ ਜਿਹੜੀ ਆ ਥਾਈ ਥਾਈਲੈਂਡ ਜਿਹੜੀ ਬੇਰੀ ਆ ਉਹ ਆ, ਤੇ ਇੱਕ ਜਿਹੜੀ ਆ ਰੈੱਡ ਬੇਰੀ ਆ, ਉਹ ਅਜੇ ਲਿਆਏ ਆ। ਕੁਝ ਹੋਰ ਬੂਟੇ ਜਿਹੜੇ ਆ, ਕੋਈ ਅੰਬਾਂ ਦੇ ਆ, ਕੋਈ ਹੋਰ ਆ, ਇਹ ਕੋਈ ਕਾਫੀ ਲਾਵਾਂਗੇ ਕਿਉਂਕਿ ਇੱਥੇ ਜਗ੍ਹਾ ਬਹੁਤ ਜ਼ਿਆਦੀ ਆ, ਪਰ ਉਹ ਸਾਨੂੰ ਜੇਸੀਬੀ ਨਾਲ ਲਿਆਉਣੀ ਪੈਣੀ ਆ, ਨਾਲ ਪੂਰਾ ਇੰਤਜ਼ਾਮ ਕਰਕੇ ਪੂਰੇ ਦਿਨ ਦਾ ਕੰਮ ਆ। ਇਸ ਕਰਕੇ ਇਹਨਾਂ ਦਾ ਜਿਹੜਾ ਟਾਈਮ ਆ ਉਹ ਓਵਰ ਹੋ ਰਿਹਾ। ਤੇ ਅੱਜ ਵੀ ਪਾਣੀ ਵੇਖੋ ਚੋਣ ਡਿਆ, ਜਿਹੜੀ ਜਿਹੜੀ ਕੱਟਦੇ ਆ ਨਾ ਉਹ ਚੋਂ ਪਾਣੀ ਤ੍ਰਿਪ ਤ੍ਰਿਪ ਚੋ ਰਿਹਾ। ਇਹਦਾ ਮਤਲਬ ਹੈ ਵੀ ਇਹ ਪੂਰੇ ਹੋਣੇ ਹੁਣੇ ਜਿਹੜਾ ਲਾਉਣ ਦੇ ਯੋਗ ਆ। ਤੇ ਇਸ ਕਰਕੇ ਸਤਿਗੁਰੂ ਕਿਰਪਾ ਕਰਨ ਤੇ ਇਹ ਸਾਡੇ ਜਿਹੜੇ ਪੁੱਤਰ ਆ, ਬੱਚੇ ਆ, ਇਹ ਇਹ ਫਲ ਖਾਣ। ਸਾਡੇ ਮਨ ਨੂੰ ਦੇਖੋ ਖੁਸ਼ੀ ਹੋ ਰਹੀ ਆ ਕਿ ਅਸੀਂ ਇਹ ਜਿਹੜਾ ਕੰਮ ਹੈ ਪਰਮਾਤਮਾ ਸਾਡੇ ਕੋਲੋਂ ਚੰਗਾ ਕਰਵਾ ਰਿਹਾ।
ਹੁਣ ਇਹ ਜਿਹੜੀ ਪੰਗਾਰੇ ਦੀ ਬਹਾਰ ਹੈ, ਜਨਵਰੀ ਫਰਵਰੀ ਦੇ ਵਿੱਚ ਜੋ ਵੀ ਕਲਮਾਂ ਲਾਈਆਂ ਜਾਂਦੀਆਂ, ਗੁਲਾਬ ਦੇ ਬੂਟੇ ਜਾਂ ਮਤਲਬ ਅੰਗੂਰਾਂ ਦੀਆਂ ਵੇਲਾਂ, ਹੋਰ ਵੀ ਕਈ ਕਿਸਮ ਦੇ ਜਿਹੜੇ ਫਲਦਾਰ ਬੂਟੇ ਆ ਜਾਂ ਫੁੱਲਦਾਰ ਜਿਹੜੇ ਬੂਟੇ ਆ, ਉਹ ਇਹ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ ਜਿਹੜੇ ਉਹ ਪੁੰਗਰ ਪੈਂਦੇ ਆ ਤੇ ਉਹਨਾਂ ਨੂੰ
ਇਹ ਫਰਵਰੀ ਦਾ ਹੁੰਦਾ ਇਹੋ ਮਹੀਨਾ ਜਿਹੜਾ, ਜਨਵਰੀ ਦੇ ਵਿੱਚ ਜਿਹੜੇ ਉਹ ਜ਼ਿਆਦਾ ਠੰਡ ਹੁੰਦੀ ਆ, ਉਦੋਂ ਨਹੀਂ ਗੱਲ ਬਣਦੀ।
ਉਹਨਾਂ ਨੂੰ ਜਿਹੜੇ ਆ ਫਲ ਜਾਂ ਫੁੱਲ ਉਹ ਮਤਲਬ ਫਿਰ ਜਲਦੀ ਲੱਗਣ ਡਹਿ ਪੈਂਦੇ ਆ। ਇਸੇ ਤਰ੍ਹਾਂ ਹੀ ਬਾਬਾ ਜੀ ਜਿਹੜੇ ਉਹ ਕਲਮਾਂ ਕੱਟ ਰਹੇ ਇਹਨਾਂ ਦੀਆਂ ਅੰਗੂਰਾਂ ਦੀਆਂ ਵੇਲਾਂ ਦੀਆਂ ਤੇ ਸਾਰੇ ਬੱਚਿਆਂ ਨੂੰ
ਨਾਲੇ ਇਹਨਾਂ ਨੂੰ ਪਤਾ ਲੱਗੂਗਾ, ਇਹਨਾਂ ਦੇ ਅੰਦਰ ਵੀ ਜਿਹੜੀ ਆ ਇਹ ਇੱਕ ਜਿਹੜੀ ਆ ਜੋਤ ਜਗੂਗੀ ਜਦੋਂ ਆਪਾਂ ਇਹਨਾਂ ਨੂੰ ਬੱਚੇ ਆ, ਇਹਦੇ ਬੱਚੇ ਦਿਲ ਕੇ ਸੱਚੇ ਹੈ।
ਇੱਕ ਕਲਮਾਂ ਜਿਹੜੀਆਂ ਫੜਾ ਰਹੇ ਆ। ਹਾਂਜੀ।
ਇਹ ਸੱਚਿਆਂ ਨੂੰ ਹੁਣ ਜਿਹੜਾ ਵਾ ਤਾਦਿਆਂ ਵੀ ਇਹਨੂੰ ਸਚਿਆਰ ਬਣਾਉਣ ਵਾਸਤੇ ਜਿੱਦਾਂ ਸਾਡੇ ਪ੍ਰਿੰਸੀਪਲ ਸਾਹਿਬ ਹੋਰੀ ਬਹੁਤ ਵਧੀਆ ਉਹਨਾਂ ਦਾ ਸੁਭਾਅ ਹੈ ਤੇ ਬੜੇ ਸਹੀ ਢੰਗ ਦੇ ਨਾਲ ਚਾਹੁੰਦੇ ਆ ਵੀ ਇਹਨਾਂ ਨੂੰ ਗਿਆਨ ਗੋਸ਼ਟ ਦਿੱਤਾ ਜਾਵੇ। ਜਿੱਦਾਂ ਇਹਨਾਂ ਨੂੰ ਐਜੂਕੇਸ਼ਨ ਦੇ ਰਹੇ ਆ ਬੜੇ ਤਰੀਕੇ ਦੇ ਨਾਲ, ਉਸੇ ਤਰ੍ਹਾਂ ਹੀ ਤੇ ਪਰਿਆਵਰਨ ਵੀ ਜਿਹੜਾ ਵਾ, ਇਹਨਾਂ ਨੇ ਆਖਿਆ ਵੀ ਨਹੀਂ, ਬੱਚਿਆਂ ਦੇ ਹੱਥੀਂ ਆਪਾਂ ਬੂਟੇ ਲਵਾਉਣੇ ਆ, ਤੇ ਸਾਨੂੰ ਬਹੁਤ ਵਧੀਆ ਲੱਗਾ।
ਅਸੀਂ ਫਲਦਾਰ ਬੂਟੇ ਬੇਟਾ ਸਕੂਲ ਦੇ ਵਿੱਚ ਨਹੀਂ, ਆਪਣੇ ਘਰ ਦੇ ਵਿੱਚ ਵੀ ਲਗਾਉਣੇ ਨੇ।
ਇਹ ਇੱਕ ਇਹ ਘਰ ਵੀ ਲਵਾਉਣੇ।
ਹਰ ਘਰ ਦੇ ਵਿੱਚ ਜੇ ਇੱਕ ਬੱਚਾ ਇੱਕ ਵੀ ਬੂਟਾ ਲਗਾਉਂਦਾ ਤੇ ਕਿੰਨੇ ਫਲਦਾਰ ਬੂਟੇ ਤਿਆਰ ਹੁੰਦੇ ਆ।
ਜੇ ਤੁਸੀਂ ਚਾਹੋਗੇ ਤਾਂ ਇੱਥੋਂ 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 ਅੰਗੂਰਾਂ ਦੀਆਂ ਅੰਗੂਰਾਂ ਦੀਆਂ ਵੇਲਾਂ ਘਰ ਵੀ ਆਪਣੇ ਖੜ ਸਕਦੇ ਜੋ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਅੰਗੂਰਾਂ ਦੀਆਂ ਵੇਲਾਂ ਵੀ ਤੁਹਾਨੂੰ ਮਿਲ ਜਾਣਗੀਆਂ, ਘਰ ਵੀ ਲਗਾ ਸਕਦੇ ਹੋ।
ਜੇ ਤੁਹਾਡਾ ਮਨ ਹੋਵੇ, ਜਿਹਦੇ ਜਿਹਦੇ ਘਰ 'ਚ ਜਗ੍ਹਾ ਹੈਗੀ ਹੈ ਲਾਉਣ ਜੋਗੀ, ਇੱਕ ਹੀ ਬੂਟਾ ਭਾਵੇਂ ਲਾਓ।
ਫਰਵਰੀ ਮਹੀਨੇ ਦੇ ਵਿੱਚ ਜਿਹੜੀ ਕਲਮ ਲਗਾਈ ਜਾਂਦੀ ਹੈ, ਉਹ ਬਿਲਕੁਲ ਸਫਲ ਹੋ ਜਾਂਦੀ ਹੈ ਔਰ ਸਾਰੀਆਂ ਕਲਮਾਂ ਚੱਲਦੀਆਂ ਨੇ। ਸੋ ਅਸੀਂ ਬਾਬਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਵਿਦਿਆਰਥੀ, ਅਧਿਆਪਕ ਮਿਲ ਕੇ ਇਹਨਾਂ ਬੂਟਿਆਂ ਦੀ ਪਰਵਰਿਸ਼ ਕਰਾਂਗੇ ਔਰ ਬਹੁਤ ਹੀ ਜਲਦੀ ਇਹਨਾਂ ਨੂੰ ਫਲ ਪਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।